ਤਸਵੀਰਾਂ ਨੇ ਪੰਜਾਬ ਦੀਆਂ।
ਪ੍ਰੋਗਰਾਮ ਮਹਿਕ ਪਿੰਡ ਦੀ ਲੈ ਕੇ ਹਾਜ਼ਰ ਹੈ ਮੈਂ ਤੁਹਾਡਾ ਦੋਸਤ ਤੇ ਹੋਸਟ Satwinder Rajpal Sikhwala. ਦੋਸਤੋ, ਪ੍ਰੋਗਰਾਮ ਮਹਿਕ ਪਿੰਡ ਦੀ ਵਿੱਚ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ। ਗੱਲਬਾਤ ਆਪਾਂ ਅੱਜ ਕਰਦੇ ਹਾਂ ਗਿਆਨੀ ਗੁਰਦਿੱਤ ਸਿੰਘ ਹਰਾਂ ਦੀ ਕਿਤਾਬ ਮੇਰਾ ਪਿੰਡ ਵਿੱਚੋਂ ਜਨਮ ਸਮੇਂ ਦੀਆਂ ਰੀਤਾਂ ਜਿਹੜੀਆਂ ਹੁੰਦੀਆਂ ਸੀ ਉਹਨਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਸ਼ੁਰੂ। ਮਿੱਤਰੋ, ਜਨਨੀ ਜਣੈ ਤਾਂ ਭਗਤ ਜਨ, ਕਹਿ ਦਾਤਾ ਕਹਿ ਸੂਰ, ਨਹੀਂ ਤਾਂ ਜਨਨੀ ਬਾਂਝ ਰਹੈ, ਕਾਹੇ ਗਵਾਵੈ ਨੂਰ। ਮੇਰੇ ਪਿੰਡ ਦੇ ਲੋਕਾਂ ਦਾ ਜੀਵਨ ਇੱਕ ਤਰੀਕੇ ਨਾਲ ਰਿਵਾਜਾਂ ਤੇ ਰਸਮਾਂ ਵਿੱਚ ਮਾਲਾ ਦੇ ਮਣਕਿਆਂ ਵਾਂਗ ਪਰੋਇਆ ਹੋਇਆ ਚੱਲਦਾ ਹੈ। ਰਸਮਾਂ ਤੇ ਰੀਤਾਂ ਦੀ ਪੂਰਤੀ ਦਾ ਇੱਕ ਕਾਰਿਆਕ੍ਰਮ ਜਦੋਂ ਜੀਵ ਜੰਮਿਆ ਵੀ ਨਹੀਂ ਹੁੰਦਾ ਉਦੋਂ ਤੋਂ ਹੀ ਸ਼ੁਰੂ ਹੋ ਕੇ ਜਿੰਨਾ ਚਿਰ ਜੀਵ ਦੇ ਸਿਵੇ ਉੱਤੇ ਸੁਆਹ ਦੀ ਆਖਰੀ ਚੁਟਕੀ ਤੱਕ ਰਹਿੰਦੀ ਹੈ, ਨਹੀਂ ਨਹੀਂ ਸਿਵੇ ਵਾਲੀ ਥਾਂ ਦਾ ਥੱਲਾ ਤੱਕ ਰੋੜਿਆ ਨਹੀਂ ਜਾਂਦਾ, ਉਸ ਤੋਂ ਪਿੱਛੋਂ ਤੱਕ ਵੀ ਇਹ ਸੇਵਾ ਚੱਲਦੀ ਹੈ। ਫੂਕਣ ਵਾਲੀ ਥਾਂ ਦੀਵਾ ਜਗਾ ਜਗਾ ਕੇ ਸਾਵਧਾਨੀ ਨਾਲ ਇਹ ਫਰਜ਼ ਨਿਭਾਇਆ ਜਾਂਦਾ ਹੈ। ਵਿਅਕਤੀ ਨੇ ਜਿੰਨੀ ਅਸਲ ਉਮਰ ਜੀਵੀ ਹੁੰਦੀ ਹੈ ਉਸ ਨੂੰ ਰਸਮਾਂ ਤੇ ਰੀਤਾਂ ਰਾਹੀਂ ਦੂਹਰੀ ਕੈਦ ਵਾਂਗ ਘੱਟੋ ਘੱਟ ਡਿਓਢਾ ਜੀਵਨ ਜ਼ਰੂਰ ਬਿਤਾਉਣਾ ਪੈਂਦਾ ਹੈ। ਰਸਮਾਂ ਤੇ ਰੀਤਾਂ ਦਾ ਗਿਆਨ ਰੱਖਣ ਵਾਲੀਆਂ ਬੁੱਢੀਆਂ ਇੱਕ ਤਰ੍ਹਾਂ ਪਿੰਡ ਦੀ ਰੈਫਰੈਂਸ ਬੁੱਕ ਵਾਂਗ ਹੁੰਦੀਆਂ, ਜਿਨ੍ਹਾਂ ਨੂੰ ਪੁੱਛੇ ਪੜਤਾਲੇ ਬਿਨਾਂ ਕੋਈ ਕੰਮ ਕਰਨਾ ਸਹੀ ਨਹੀਂ ਮੰਨਿਆ ਜਾਂਦਾ। ਇਹਨਾਂ ਬੁੱਢੀਆਂ ਦੀ ਥਾਂ ਲੈਣ ਵਾਲੀਆਂ ਅੱਧਖੜ ਜਨਾਨੀਆਂ ਨਾਲੋਂ ਨਾਲ ਭਵਿੱਖ ਦੀ ਰਿਹਰਸਲ ਕਰਨ ਵਾਂਗ ਆਪਣੀ ਸਿਆਣਪ ਦੀ ਪ੍ਰਦਰਸ਼ਨੀ ਹਰ ਗਲੀ ਮੁਹੱਲੇ ਸਮੇਂ ਮੁਤਾਬਕ ਚੱਲਦਿਆਂ ਫਿਰਦਿਆਂ ਸਿਨੇਮੇ ਵਾਂਗ ਖੁਦ ਜਾ ਕੇ ਪ੍ਰਚਾਰ ਕਰਦੀਆਂ ਰਹਿੰਦੀਆਂ। ਇਹਨਾਂ ਬਾਖਬਰ ਹਸਤੀਆਂ ਨੂੰ ਜਦੋਂ ਵੀ ਇਹ ਖਬਰ ਮਿਲਦੀ ਹੈ ਕਿ ਫਲਾਣਿਆਂ ਦੀ ਬਹੂ ਮਾਂ ਬਣਨ ਵਾਲੀ ਹੈ ਤਾਂ ਬਿਨਾਂ ਕਿਸੇ ਦੇਰੀ ਦੇ ਉਹਨਾਂ ਦੇ ਘਰ ਜਾ ਬੌੜਦੀਆਂ। ਇੱਕ ਤੋਂ ਬਾਅਦ ਦੂਜੀ ਤੇ ਫਿਰ ਤੀਜੀ ਬਣਨ ਵਾਲੀ ਮਾਂ ਅਤੇ ਉਹਨਾਂ ਦੇ ਘਰਦਿਆਂ ਨੂੰ ਇੰਨੀਆਂ ਰੱਖਾਂ ਤੇ ਇਹਤਿਆਤਾਂ ਦੱਸਦੀਆਂ ਕਿ ਇੱਕ ਵਾਰ ਤਾਂ ਜਨਨੀ ਉਹ ਸੋਚਣ ਲੱਗ ਜਾਂਦੀ ਹੈ ਕਿ ਬੱਚੇ ਦਾ ਜੰਮਣਾ ਓਨਾ ਔਖਾ ਨਹੀਂ ਜਿੰਨਾ ਦਿਮਾਗ ਉੱਤੇ ਪਾਏ ਇਸ ਨਵੇਂ ਬੋਝ ਤੋਂ ਛੁਟਕਾਰਾ ਪਾਉਣਾ ਔਖਾ, ਰੱਬ ਖੈਰ ਕਰੇ। ਫਿਰ ਵੀ ਜਿਤਨਾ ਸਰਦਾ ਬਣਦਾ ਦਿਸੇ ਤੇ ਜਿੰਨੀਆਂ ਗੱਲਾਂ ਦਿਲ ਉੱਤੇ ਅਸਰ ਕਰ ਜਾਣ ਉਹਨਾਂ ਦੀ ਪੂਰਤੀ ਲਈ ਉਪਾਓ ਤੇ ਨਿਰੰਤਰ ਯਤਨ ਆਰੰਭ ਹੋ ਜਾਂਦੇ ਆ। ਇੱਕ ਤੋਂ ਬਾਅਦ ਦੂਜੇ ਭਰਮ ਦੀ ਨਿਵਰਤੀ, ਦੂਜੇ ਪਿੱਛੋਂ ਤੀਜੇ ਸਿਆਣੇ ਦੇ ਦੱਸੇ ਗੁਰ ਵਰਤੇ ਜਾਂਦੇ ਹਨ। ਗਊਆਂ ਨੂੰ ਪੇੜੇ ਦੇਣੇ, ਮੱਸਿਆ ਦੀ ਸੁੱਖਣਾ, ਇਕਾਦਸ਼ੀ ਦੀ ਵਰਤ, ਕੀੜਿਆਂ ਦੇ ਭੌਣ ਤੇ ਤਿਲ ਚੌਲੀ, ਇਹਨਾਂ ਨਿੱਕੇ ਨਿੱਕੇ ਪੁੰਨਾਂ ਧਰਮਾਂ ਵਿੱਚੋਂ ਇੱਕ ਅੱਧਾ ਸ਼ੁਭ ਕੰਮ ਨਿੱਤਾ ਪ੍ਰਤੀ ਸੁਬਾਹ ਸ਼ਾਮ ਜ਼ਰੂਰ ਕੀਤਾ ਜਾਂਦਾ ਹੈ। ਸੁਣਿਆ ਸੁੱਖ ਨਾਲ ਤੁਹਾਡੀ ਬਹੂ ਦਾ ਪੈਰ ਭਾਰੀ ਹੈ। ਸੁਣ ਬਹੂ, ਅੱਜ ਕੱਲ੍ਹ ਦੀਆਂ ਕੁੜੀਆਂ ਵਿਚਾਰ ਨਹੀਂ ਕਰਦੀਆਂ, ਇਹਨਾਂ ਗੱਲਾਂ ਦਾ ਆਪ ਨੂੰ ਹੀ ਖਿਆਲ ਰੱਖਣਾ ਚਾਹੀਦਾ ਹੈ। ਇਹੋ ਜਿਹੇ ਵੇਲੇ 100 ਇੱਲ ਬਲਾ ਆ ਚਿੰਬੜਦੀ ਹੈ, ਪੂਰਾ ਪੂਰਾ ਧਿਆਨ ਰੱਖਣਾ। ਆਪਣੀ ਸਿਆਣਪ ਘੋਟਣ ਲਈ ਕੋਈ ਨਾ ਕੋਈ ਅੱਧਖੜ ਜਨਾਨੀ ਭੋਲੇ ਭਾਉ ਹੀ ਅਗਲਿਆਂ ਦੇ ਘਰ ਦੇ ਮਨਾਂ ਉੱਤੇ ਪੱਥਰ ਰੱਖ ਜਾਂਦੀ ਹੈ। ਝੀੜੀ ਵਾਲੇ ਸੰਤ ਆਖਦੇ ਹੁੰਦੇ ਸੀ, ਗਰਭਵਤੀ ਦੇ ਚੁੰਨੀ ਦੇ ਪੱਲੇ ਨੂੰ ਕੱਚੇ ਦਾਣਿਆਂ ਦਾ ਫੱਕਾ ਬੰਨ੍ਹ ਦੇਣਾ ਚਾਹੀਦਾ ਹੈ। ਜੇ ਕੋਈ ਭੂਤ ਪ੍ਰੇਤ ਆ ਵੀ ਜਾਵੇ ਤਾਂ ਅੰਨ ਭਗਵਾਨ ਨੂੰ ਦੇਖ ਕੇ ਆਪੇ ਹੀ ਛੱਡ ਜਾਂਦਾ ਹੈ। ਨਹੀਂ ਨਹੀਂ, ਇਉਂ ਨਹੀਂ, ਅਸੀਂ ਤਾਂ ਭਾਈ ਸਿਆਣੀਆਂ ਬੁੜੀਆਂ ਤੋਂ ਇਉਂ ਸੁਣਿਆ ਵੀ ਜਿਹੜੇ ਭੂਤ ਪ੍ਰੇਤ ਕੱਚਾ ਜੀ ਖਾਣ ਨੂੰ ਭੌਂਦੇ ਫਿਰਦੇ ਰਹਿੰਦੇ ਨੇ, ਉਹ ਬੰਨ੍ਹਿਆ ਅਨਾਜ ਦੇਖ ਕੇ ਕੱਚੇ ਜੀ ਨੂੰ ਛੱਡ ਜਾਂਦੇ ਆ। ਦੂਜੀ ਸਿਆਣੀ ਜਨਾਨੀ ਆਪਣੇ ਭਾਵ ਅਰਥ ਹੋਰ ਸਮਝਾ ਕੇ ਨਵੀਂ ਵਿੱਤ ਉਤਪਤੀ ਕੱਢ ਦਿਖਾਉਂਦੀ ਹੈ। ਗੱਲ ਸੁਣ ਬੀਬੀ ਰਾਣੀ, ਇਹੋ ਜਿਹੇ ਦਿਨ ਰੱਬ ਸਭ ਨੂੰ ਦਿਖਾਵੇ। ਤੀਵੀਆਂ ਮਾਨੀਆਂ ਲਈ ਤਾਂ ਸੁੱਖਾਂ ਸੁੱਖਦਿਆਂ ਨੂੰ ਇਹ ਦਿਨ ਆਉਂਦੇ ਐ। ਹੁਣ ਤੂੰ ਪਹਿਲਾਂ ਵਾਂਗ ਅੱਲ੍ਹੜ ਨਹੀਂ ਰਹੀ। 5-6 ਮਹੀਨਿਆਂ ਨੂੰ ਸੁੱਖ ਨਾਲ ਬਾਲ ਗੋਦੀ ਖੇਡਣ ਵਾਲਾ। ਸਿਆਣਿਆਂ ਦੀਆਂ ਗੱਲਾਂ ਐਵੇਂ ਭੁੰਜੇ ਨਹੀਂ ਸੁੱਟੀਦੀਆਂ। ਸਿਆਣੇ ਦੇ ਬੋਲ ਤੇ ਔਲਿਆਂ ਦਾ ਖਾਧੇ ਦਾ ਪਿੱਛੋਂ ਸਵਾਦ ਆਉਂਦਾ ਹੁੰਦਾ। ਲੰਘਦੀ ਕਰਦੀ ਕਦੇ ਕਿਸੇ ਦੇ ਭੁੱਲ ਕੇ ਵੀ ਢਲਦੇ ਪਰਛਾਵੇਂ ਵੱਲ ਦੀ ਨਾ ਲੰਘੀਂ, ਕੀ ਪਤਾ ਕਦੋਂ ਕਿਹੜੀ ਜੈ ਖਾਣੀ ਦਾ ਭੈੜਾ ਪਰਛਾਵਾਂ ਪੈ ਜਾਵੇ। ਦੇਖ ਬਹੂ, ਕੰਨ ਕਰਕੇ ਗੱਲ ਸੁਣੀਂ, ਮੈਂ ਤੈਨੂੰ ਦੱਸਦੀ ਆਂ, ਉਹ ਜਿਹੜੀ ਹੈ ਨਾ ਨੀਵੀਂ ਬੀਹੀ ਵਾਲੇ ਨੱਥੂ ਕੀ ਬਹੂ, ਜਿਹਦੇ ਨਾਲ ਤੇਰਾ ਬੈਠਣਾ ਉੱਠਣਾ ਹੈ, ਉਸ ਤੋਂ ਬਚ ਕੇ ਰਹੀਂ। ਜੇ ਤੇਥੋਂ ਸਿਰ ਫੁਲਾਉਣਾ ਚਾਹੇ, ਜੂਆਂ ਦਿਖਾਉਣ ਆਵੇ, ਕੋਈ ਬਹਾਨਾ ਲਾ ਦੇਵੀਂ। 100 ਬਹਾਨੇ ਬੰਦੇ ਕੋਲ ਹੁੰਦੇ ਆ। ਬਸ ਕਿਵੇਂ ਵੀ ਹੋਵੇ, ਭਾਵੇਂ ਤੋੜ ਕੇ ਜਵਾਬ ਹੀ ਦੇਣਾ ਪਵੇ, ਉਸ ਦਾ ਸਿਰ ਨਾ ਫੋਲੀਂ। ਇੰਨੀਂ ਦਿਨੀਂ ਕਿਸੇ ਦਾ ਗਿੱਲਾ ਸਿਰ ਦੇਖਣਾ ਬਹੁਤ ਮਾੜਾ ਹੁੰਦਾ ਹੈ। ਮੈਂ ਤਾਂ ਕਹਿੰਦੀ ਹਾਂ ਕਿਸੇ ਦਾ ਵੀ ਸਿਰ ਨਾ ਦੇਖੀਂ। ਇਹ ਮਹਾਮਾਈ ਬਿਨਾਂ ਕਿਸੇ ਪ੍ਰੇਰਣਾ ਅਤੇ ਇਵਜ਼ਾਨੇ ਦੇ ਆਪਣਾ ਫਰਜ਼ ਆਪੂ ਹੀ ਪੂਰਾ ਕਰ ਜਾਂਦੀ ਹੈ। ਜਿਨ੍ਹਾਂ ਦੀ ਤੁਹਾਡੇ ਨਾਲ ਸਾਂਝ ਹੈ ਨਾ, ਉਹਨਾਂ ਦੀ ਬਹੂ ਕਚੀਲ ਮਰੀ ਸੀ। ਬੰਦਿਆਂ ਦੇ ਕੰਮ ਬੰਦਿਆਂ ਨਾਲ ਹੀ ਹੁੰਦੇ ਨੇ, ਤੀਵੀਆਂ ਦੇ ਤੀਵੀਆਂ ਨਾਲ। ਉਹਨਾਂ ਦੀਆਂ ਤੀਵੀਆਂ ਨਾਲ ਤੁਹਾਡਾ ਵਰਤ ਵਰਤਾਵਾ ਰੱਖਣਾ ਚੰਗਾ ਨਹੀਂ। ਉਹ ਜਿਹੜੀ ਹੈ ਨਾ ਮੋਮੋ ਠਗਣੀ ਨੰਦੋ, ਜਿਹਦੇ ਨਾਲ ਤੂੰ ਰੋਜ਼ ਘੁਲ ਮਿਲ ਕੇ ਗੱਲਾਂ ਕਰਦੀ ਐ, ਭਾਵੇਂ ਕਿਸੇ ਹੋਰ ਤੋਂ ਪੁੱਛ ਲਵੀਂ, ਉਸ ਦਾ ਤਾਂ ਪਹਿਲਾ ਪੁੱਤ ਅਠਰਾਹਾ ਮਰਿਆ ਸੀ। ਬੀਬੀ ਰਾਣੀ, ਤੂੰ ਤਾਂ ਆਪ ਬਥੇਰੀ ਸਿਆਣੀ ਐ, ਬਸ ਬਚ ਕੇ ਰਹੀਂ। ਮੈਂ ਕਹਿੰਦੀ ਆਂ ਚੰਗੀ ਗੱਲ ਇਹੋ ਹੀ ਐ ਭਈ ਅੰਦਰ ਚੁੱਪ ਕਰਕੇ ਪਈ ਰਿਹਾ ਕਰ। ਜਿਹੜੀ ਆਵੇ ਅਗਲੀ ਨੂੰ ਆਖ ਦਿੱਤਾ ਮੇਰਾ ਤਾਂ ਜੀ ਰਾਜੀ ਨਹੀਂ, ਥੋੜ੍ਹੇ ਦਿਨਾਂ ਨੂੰ ਪੇਕੀ ਚਲੀ ਜਾਣਾ, ਐਵੇਂ ਦੰਦਾਂ ਜੀਭ ਐ। ਇਹੋ ਜਿਹੇ ਵੇਲੇ ਜਿਹੜਾ ਵੀ ਬਚਾਅ ਹੋ ਜਾਵੇ ਉਹੀ ਥੋੜ੍ਹਾ ਹੁੰਦਾ, ਐਵੇਂ ਕਿਸੇ ਦੇ ਫੰਦੇ ਵਿੱਚ ਨਾ ਫਸ ਜਾਵੀਂ। ਇਸ ਤਰ੍ਹਾਂ ਪਿੰਡ ਦੀ ਲਾਈ ਬੁਝਾਈ ਕਰਨ ਵਾਲੀ ਫਫਾ ਕੁੱਟਣੀ ਗਰਭਵਤੀਆਂ ਨੂੰ ਉਪਦੇਸ਼ ਦੇ ਕੇ ਆਪਣਾ ਠਰਕ ਝਾੜ ਜਾਂਦੀ ਹੈ। ਬਿਲਕੁਲ ਦੋਸਤੋ, ਪਿੰਡਾਂ ਦੇ ਵਿੱਚ ਇਹੋ ਜਿਹੀਆਂ ਜਨਾਨੀਆਂ ਬਹੁਤ ਹੀ ਮਿਲ ਜਾਂਦੀਆਂ ਜਿਹੜੀਆਂ ਕਿ ਫ੍ਰੀ ਦੀ ਸਲਾਹ ਦੇਣੋਂ ਕਦੇ ਨਹੀਂ ਟਲਦੀਆਂ। ਪ੍ਰੋਗਰਾਮ ਮਹਿਕ ਪਿੰਡ ਦੀ ਲੈ ਕੇ ਹਾਜ਼ਰ ਹਾਂ ਮੈਂ ਤੁਹਾਡਾ ਦੋਸਤ ਤੇ ਹੋਸਟ Satwinder Rajpal Sikhwala. ਗੱਲਬਾਤ ਆਪਾਂ ਕਰਦੇ ਹਾਂ ਅੱਗੇ ਸ਼ੁਰੂ। ਸੁਣ ਵੇ ਕਰਤਾਰਿਆ, ਕਿਧਰੋਂ ਤਵੀਤ ਕਰਾਇਆ ਕਿ ਊਈਂ ਬੇਮੁਹਾਰੇ ਊਠ ਵਾਂਗ ਮੂੰਹ ਚੁੱਕੀ ਫਿਰੀ ਜਾਂਦਾ? ਵਧੇਰੇ ਹਮਦਰਦੀ ਕਰਨ ਵਾਲੀ ਇੱਕ ਹੋਰ ਸਿਆਣੀ ਬੇਤਕਲਫੀ ਦੇ ਸਾਰੇ ਬਰ ਤੋੜਦੀ ਹੋਈ ਬਹੂ ਦੇ ਖਾਵੰਦ ਨੂੰ ਜਿੱਥੇ ਮਿਲੇ ਰਾਹ ਖੇੜੇ ਵਿੱਚ ਹੀ ਰੋਕ ਲੈਂਦੀ ਹੈ। ਦੇਖੀਂ ਵੇ, ਗੱਲ ਸੁਣੇ ਬਿਨਾਂ ਨਾ ਜਾਈਂ ਵੇ, ਬਸ ਭੋਰਾ ਕੁ ਚਿਰ ਖੜ ਕੇ ਇੱਕ ਗੱਲ ਸੁਣ ਜਾ। ਚੰਦੋ ਕੀ ਦੱਸਾਂ, ਕੰਮ ਹੀ ਖੜਾ ਨਹੀਂ ਛੱਡਦੇ। ਮੰਗੇਵਾਲ ਵਾਲਾ ਝੌਰ ਕਹਿੰਦੇ ਬੜਾ ਸਿਆਣਾ, ਦੀਵਾਲੀ ਨੂੰ ਹਰ ਸਾਲ ਛਿਲਾ ਕੱਢਦਾ ਹੈ। ਕੋਈ 20 ਸਵੇ ਜਗਾਏ ਹੋਣੇ ਆ। ਊਂ ਕਹਿੰਦੇ ਤਵੀਤ ਭਾਈ ਜੀ ਰੂੜ ਸਿੰਘ ਦਾ ਹੀ ਪੱਕਾ ਹੁੰਦਾ ਹੈ। ਅਖੇ ਉਸਨੇ ਵੀ ਸ਼ਹੀਦ ਵਸ ਕੀਤੇ ਹੋਏ ਆ। ਜਿਵੇਂ ਕਹਿੰਦੇ ਹੁੰਦੇ ਨੇ, ਘਰ ਦਾ ਜੋਗੀ ਜੋਗੜਾ ਤੇ ਬਾਹਰਲਾ ਜੋਗੀ ਸਿੱਧ। ਮਖਿਆ ਕਿਸੇ ਨੇੜੇ ਤੇੜੇ ਦੇ ਸਿਆਣੇ ਉੱਤੇ ਘਰਦਿਆਂ ਦੀ ਅਮੰਨਾ ਨਹੀਂ ਬੱਝਣਾ, ਨਾ ਕਿਸੇ ਨੇ ਫਿਰ ਪੱਥ ਪਰਹੇਜ਼ ਰੱਖਣਾ। ਮੈਂ ਸੋਚਿਆ ਸੀ ਕਿਉਂ ਨਾ ਕਾਲੇ ਬੂਰ ਵਾਲੇ ਸਿਆਣੇ ਤੋਂ ਓੜ ਪੋੜ ਕਰਾ ਲਈਏ। ਸੰਤੀਏ ਉੱਥੇ ਘੌਲ ਵਿੱਚ ਊਂ ਜਾ ਨਹੀਂ ਹੋਇਆ। ਆਪਣੀ ਸਫਾਈ ਪੇਸ਼ ਕਰਦੇ ਸ਼੍ਰੀਮਾਨ ਜੀ ਛਿੱਥੇ ਪੈ ਕੇ ਸਿਆਣੀ ਸਵਾਣੀ ਤੋਂ ਖਹਿੜਾ ਛਡਾਉਣ ਲਈ ਬਹਾਨਿਆਂ ਦੀ ਸੰਗਲੀ ਮੇਲ ਦਿੰਦੇ ਆ। ਛੱਡ ਵੇ ਪਰੇ, ਇਹਦੇ ਨਾਲੋਂ ਹੋਰ ਕਿਹੜਾ ਜ਼ਰੂਰੀ ਕੰਮ ਹੋਊ, ਜਾ ਤੁਰ ਪਹਿਲਾਂ ਕਿਸੇ ਸਿਆਣੇ ਵੱਲ, ਫੇਰ ਦੂਜੀ ਗੱਲ ਕਰੀਂ। ਜੇ ਕਿਸੇ ਤੋਂ ਜੰਤਰ ਮੰਤਰ ਤਵੀਤ ਧਾਗਾ ਕਰਾਉਣ ਵਿੱਚ ਦੇਰੀ ਹੋ ਗਈ ਹੋਵੇ ਤਾਂ ਇਸ ਤਰ੍ਹਾਂ ਦੀਆਂ ਚੁੱਕਾਂ ਤੇ ਤੁਖਣਾ ਦੇ ਦੇ ਕੇ ਸਾਰੇ ਦੇ ਸਾਰੇ ਕੰਮ ਛੁਡਾ ਕੇ ਅਗਲੇ ਨੂੰ ਕਿਸੇ ਵਸੀਕਰਨ ਮੰਤਰ ਵਾਲੇ ਸਿਆਣੇ ਕੋਲ ਭੇਜਣ ਦਾ ਫੈਸਲਾ ਹੋ ਜਾਂਦਾ ਹੈ। ਕਰਫਿਊ ਲਾਉਣ ਨਾਲੋਂ ਵੀ ਸਖਤ ਹੁਕਮਾਂ ਨਾਲ ਸਭ ਕੰਮ ਧੰਦੇ ਵਿਵਰਜਿਤ ਕਰ ਦਿੱਤੇ ਜਾਂਦੇ ਆ। ਜਠੇਰਿਆਂ ਦੀ ਪੂਜਾ, ਮੜੀਆਂ ਨੂੰ ਮੱਥੇ ਟੇਕਣੇ, ਸਮਾਧਾਂ ਦੀ ਪਰਿਕਰਮਾ, ਘਰ ਆਏ ਮੰਗਤੇ ਨੂੰ ਖੈਰ ਤੋਂ ਖਾਲੀ ਨਾ ਮੋੜਨਾ, ਇਹਨਾਂ ਦਿਨਾਂ ਦੇ ਖਾਸ ਕਰਮ ਮੰਨੇ ਜਾਂਦੇ ਆ। ਹਰ ਮੰਗਤੇ ਨੂੰ ਗਜਾ ਜਾਂ ਖੈਰ ਦੇਹਲੀਆਂ ਤੋਂ ਪੈਰ ਬਾਹਰ ਰੱਖ ਕੇ ਪਾਇਆ ਜਾਂਦਾ ਹੈ ਤਾਂ ਜੋ ਉਸ ਦਾ ਦਾਨ ਫਲ ਨਾ ਘਟੇ। ਹੋਰ ਤਾਂ ਹੋਰ ਸੱਸ ਤੇ ਨਣਦ ਜਿਹੜੀਆਂ ਪਹਿਲਾਂ ਬਹੂ ਦੇ ਕੰਮ ਵਿੱਚ ਵਿਰੋਧੀ ਬਣ ਕੇ ਅੜਿੱਕੇ ਪਾਉਣ ਤੇ ਤਸੀਹੇ ਦੇਣ ਵਿੱਚ ਲੱਗੀਆਂ ਰਹਿੰਦੀਆਂ ਸਨ, ਇਹਨਾਂ ਦਿਨਾਂ ਵਿੱਚ ਆਪਣੇ ਸੁਭਾਵਕ ਸੁਭਾਅ ਵਾਲੀ ਸਖਤੀ ਛੱਡ ਕੇ ਬਹੂ ਦੇ ਸਾਰੇ ਰਸਮ ਰਿਵਾਜ ਨਿਭਾਉਣ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੀਆਂ। ਜੇ ਕੋਈ ਕਰਮ ਧਰਮ ਦੀ ਗੱਲ ਰਹਿ ਜਾਵੇ ਤਾਂ ਉਸ ਬਹਾਨੇ ਬਹੂ ਨੂੰ ਸਗੋਂ ਸਖਤ ਤਾੜਨਾ ਦਾ ਸਾਹਮਣਾ ਕਰਨਾ ਪੈਂਦਾ ਹੈ। ਬਹੂ ਦੀਆਂ ਭੁੱਲਾਂ ਨੂੰ ਸਵਾਰਨ ਲਈ ਸੱਸਾਂ ਘੂਰੀਆਂ ਵੱਟਣ ਲੱਗ ਜਾਂਦੀਆਂ ਨੇ। 3 ਮਹੀਨਿਆਂ ਪਿੱਛੋਂ ਗਰਭਵਤੀ ਬਹੂ ਦੇ ਨਣਦ ਸੁਰਮਾ ਪਾ ਕੇ ਅੱਖ ਸਲਾਈ ਦੀ ਰਸਮ ਕਰ ਦਿੰਦੀ ਹੈ, ਜਿਸ ਦਾ ਇੱਕ ਮਤਲਬ ਇਹ ਵੀ ਹੁੰਦਾ ਹੈ ਕਿ ਹੁਣ ਬਹੂ ਨੂੰ ਬੱਚਾ ਜੰਮਣ ਤੱਕ ਸੁਰਮਾ ਨਹੀਂ ਪਾਉਣਾ ਤਾਂ ਜੋ ਕੋਈ ਸੋਹਣੀ ਅੱਖ ਦੇਖ ਕੇ ਇੱਲ ਬਲਾ ਪਿੱਛਾ ਨਾ ਕਰੇ। ਪੇਕੇ ਘਰ ਧੀ ਦੇ ਗਰਭਵਤੀ ਹੋਣ ਦਾ ਸੰਕੇਤ ਮਿੱਠਾ ਬੋਹੀਆ ਘੱਲ ਕੇ ਕੀਤਾ ਜਾਂਦਾ। ਜਵਾਬ ਵਿੱਚ ਪੇਕਿਆਂ ਤੋਂ ਇੱਕ ਸੰਧਾਰੇ ਦੇ ਰੂਪ ਵਿੱਚ ਚੌਲ ਤੇ ਸ਼ੱਕਰ ਭੇਜੇ ਜਾਂਦੇ। ਉਦੋਂ ਹੀ ਪੇਕਿਆਂ ਦਾ ਲਾਗੀ ਪੁੱਛ ਜਾਂਦਾ ਕਿ ਕੁੜੀ ਨੂੰ ਕਦੋਂ ਲੈਣ ਆਈਏ। ਬਸ ਮਹੀਨਾ 2 ਮਹੀਨੇ ਹੋਰ ਰਹਿਣ ਦਿਓ, ਫਿਰ ਜਦੋਂ ਜੀ ਕੀਤਾ ਲੈ ਜਾਣਾ, ਆਖ ਕੇ ਸਹੁਰੇ ਆਪਣੀ ਮਨਸਾ ਤੇ ਦਿਨਾਂ ਦਾ ਅਤਾ ਪਤਾ ਦੱਸ ਦਿੰਦੇ। ਸੱਤਵੇਂ ਕੁ ਮਹੀਨੇ ਸਹੁਰਿਆਂ ਤੋਂ ਪੂਰੇ ਜਸ਼ਨ ਨਾਲ ਗਰਭਵਤੀ ਬਹੂ ਨੂੰ ਵਿਦਾ ਕੀਤਾ ਜਾਂਦਾ। ਸਾਰੇ ਸ਼ਗਨ ਵਿਚਾਰ ਪੂਰੇ ਕਰਕੇ ਖੋਪੇ ਦਾ ਗੱਟੂ ਮਿਸ਼ਰੀ ਦੇ ਕੂਜੇ ਖੰਮਣੀਆਂ ਨਾਲ ਲਪੇਟ ਕੇ ਬਹੂ ਦੀ ਝੋਲੀ ਵਿੱਚ ਪਾ ਦਿੰਦੀਆਂ ਸਨ। ਪਿੱਛੋਂ ਦੂਰ ਛੱਡਣ ਗਈਆਂ ਆਂਢਣਾਂ ਗੁਆਂਢਣਾਂ ਦੇ ਬਹੂ ਦੇ ਪੈਰੀਂ ਹੱਥ ਲਾਉਣ ਅਤੇ ਅੰਮਾ ਮੱਥਾ ਟੇਕਦੀਆਂ ਦੇ ਜਵਾਬ ਵਿੱਚ ਜੇ ਅੰਦਰੋਂ ਨਹੀਂ ਤਾਂ ਮੂੰਹ ਰੱਖਣ ਲਈ ਬਾਹਰੋਂ ਹੀ ਸਹੀ ਦੁੱਧੀ ਪੁੱਤੀ ਫਰੇ ਰੱਬ ਕੌੜੀ ਵੇਲ ਵਾਂਗ ਵਧਾਵੇ, ਇੱਕ ਤੋਂ 21 ਕਰੇ, ਸੱਤ ਪੁੱਤੀ ਹੋਵੇਂ ਦੀਆਂ ਅਸੀਸਾਂ ਦਿੰਦੀਆਂ ਮੁੜ ਜਾਂਦੀਆਂ। ਪਿੰਡ ਦੇ ਗਲੀ ਮੁਹੱਲੇ ਵਿੱਚ ਵਿਸ਼ੇਸ਼ ਮਹੱਤਤਾ ਰੱਖਣ ਵਾਲੀਆਂ ਬੁੜੀਆਂ ਵਾਸਤੇ ਬਹੂ ਨੂੰ ਸੰਬੋਧਨ ਕਰਨ ਦਾ ਖਾਸ ਸਮਾਂ ਦਿੱਤਾ ਜਾਂਦਾ ਤਾਂ ਜੋ ਉਸ ਨੂੰ ਸਾਰੇ ਵਿਚਾਰ ਸਮਝਾ ਦੇਣ। ਸਿਆਣੀਆਂ ਕਹਾਉਣ ਵਾਲੀਆਂ ਬੁੱਢੀਆਂ ਆਪਣੇ ਬਿਨਾਂ ਦੰਦਾਂ ਤੋਂ ਬਟੂਏ ਵਰਗੇ ਖਾਲੀ ਮੂੰਹ ਵਿੱਚ ਜੀਭ ਫੇਰ ਫੇਰ ਕੇ ਬਹੂ ਨੂੰ ਮੁੜ ਕੁੜ ਸਮਝਾਉਂਦੀਆਂ, ਦੇਖ ਬੀਬੀ, ਜਿੱਥੇ ਵੀ ਚਰਸਤਾ ਆਵੇ ਦੂਰ ਦੀ ਵਲ ਕੇ ਲੰਘ ਜਾਵੀਂ। ਦੇਖ ਬਹੂ ਰਾਣੀ, ਖਿਆਲ ਰੱਖੀਂ, ਕਈ ਬਹੇਲਾਂ ਚਰਸਤੇ ਵਿੱਚ ਟੂਣਾ ਕਰ ਜਾਂਦੀਆਂ, ਫੇਰ ਕਹੇਂਗੀ ਕਿਸੇ ਸਿਆਣੀ ਬੁੜੀ ਨੇ ਦੱਸਿਆ ਨਹੀਂ ਸੀ। ਉਸ ਪਿੱਛੋਂ ਦੂਜੀ ਆਪਣਾ ਪ੍ਰਵਚਨ ਉਚਾਰਨਾ ਸ਼ੁਰੂ ਕਰ ਦਿੰਦੀ ਹੈ। ਦੇਖ ਬਹੂ ਰਾਣੀ, ਜਦੋਂ ਸੂਰਜ ਗ੍ਰਹਿਣ ਲੱਗੇ ਕਿਸੇ ਕੰਮ ਧੰਦੇ ਨੂੰ ਹੱਥ ਨਾ ਲਾਈਂ, ਸੂਤ ਦੀ ਅੱਟੀ ਪੈਰ ਵਿੱਚ ਪਾ ਕੇ ਚੁੱਪ ਕਰਕੇ ਅੰਦਰ ਪੈ ਜੀਂ। ਜਿਹੜਾ ਸਾਂਸੀ ਗੰਧੀਲੀ ਨੂੰ ਸਰੇ ਬਿਨਾਂ ਇਸ ਪੁੰਨ ਧਰਮ ਵੇਲੇ ਹੱਥ ਲਾ ਕੇ ਦਾਨ ਕਰਾ ਦੇਵੀਂ। ਗ੍ਰਹਿਣ ਵੇਲੇ ਜੇ ਰੱਖ ਨਾ ਰੱਖੀ ਜਾਵੇ ਤਾਂ ਬੱਚਾ ਗ੍ਰਹਿਣਿਆ ਜਾਂਦਾ ਹੈ। ਦੇਖਿਆ ਫਲਾਣਿਆਂ ਦੇ ਕਿਵੇਂ ਪਿੰਗਲਾ ਪੁੱਤ ਜੰਮਿਆ ਸੀ, ਪੈਰ ਪਛਾਹਾਂ ਨੂੰ ਗੋਡੇ ਗਾਹਾਂ ਨੂੰ। ਇਹੋ ਜਿਹੇ ਗ੍ਰਹਿਣਿਆਂ ਦੇ ਲੱਛਣ ਹੁੰਦੇ ਆ। ਇਹਨਾਂ ਗ੍ਰਹਿਣਾਂ ਵੇਲੇ ਤਾਂ ਲੋਕ ਮਈਆਂ ਗਾਈਆਂ ਵੀ ਕਿੱਲਿਆਂ ਤੋਂ ਖੋਲ੍ਹ ਦਿੰਦੇ ਆ। ਕੋਲ ਖੜੀ ਦੂਜੀ ਜੂਨੀਅਰ ਵਿਚਾਰਵਾਨ ਆਪਣੀ ਵਿਸ਼ੇਸ਼ ਜਾਣਕਾਰੀ ਦੀ ਹੋਰ ਧੌਂਸ ਜਮਾ ਦਿੰਦੀ। ਕਿਸੇ ਛਿਲੇ ਚਲੀਹੇ ਵਾਲੀ ਜਨਾਨੀ ਕੋਲ ਨਹੀਂ ਜਾਣਾ, ਕਰੜੇ ਥਾਂ ਦੀ ਨਹੀਂ ਲੰਘਣਾ, ਵੱਡਿਆਂ ਵਡੇਰਿਆਂ ਨੂੰ ਯਾਦ ਰੱਖਣਾ। ਸਾਰੀਆਂ ਗੱਲਾਂ ਦਾ ਸੰਖੇਪ ਕਰਕੇ ਕੰਮਣੀ ਵਿੱਚ ਲਪੇਟਿਆ ਸ਼ਗਨਾਂ ਵਾਲਾ ਖੋਪੇ ਦਾ ਗੁੱਟ ਤੇ ਲੱਡੂਆਂ ਦਾ ਜੋੜਾ ਜਾਂ ਗੁੜ ਦੀ ਰੋੜੀ ਝੋਲੀ ਵਿੱਚ ਪਾ ਕੇ ਪਿਆਰ ਨਾਲ ਸਿਲ ਪਰੋਸ ਕੇ ਸੱਸ ਵੱਲੋਂ ਬਹੂ ਰਾਣੀ ਨੂੰ ਵਿਦਾ ਕਰ ਦਿੱਤਾ ਜਾਂਦਾ ਸੀ। ਪ੍ਰੋਗਰਾਮ ਚੱਲ ਰਿਹਾ ਜੀ ਮਹਿਕ ਪਿੰਡ ਦੀ। ਦੋਸਤੋ, ਗੱਲਬਾਤ ਆਪਾਂ ਕਰ ਰਹੇ ਹਾਂ ਜਨਮ ਸਮੇਂ ਦੀਆਂ ਰਸਮਾਂ ਬਾਰੇ, ਬੱਚੇ ਦੇ ਜਨਮ ਸਮੇਂ ਦੀਆਂ ਰਸਮਾਂ ਬਾਰੇ। ਅੱਗੇ ਆਪਾਂ ਕਰਦੇ ਹਾਂ ਗੱਲਬਾਤ ਸ਼ੁਰੂ। ਕੁੜੀ ਜਦੋਂ ਪੇਕੇ ਜਾ ਵੜਦੀ ਹੈ ਫਿਰ ਕਿਸ ਤਰ੍ਹਾਂ ਦਾ ਉੱਥੇ ਕੰਮ ਕਾਰ ਚੱਲਦਾ ਹੈ। ਪੇਕੇ ਘਰ ਸਹੁਰਿਆਂ ਨਾਲੋਂ ਵੀ ਵੱਧ ਇਹਤਿਆਤਾਂ ਰੱਖੀਆਂ ਜਾਂਦੀਆਂ। ਜਣੇਪੇ ਵੇਲੇ ਘਰ ਦੀ ਉਹ ਸਵਾਤ ਜਿਸ ਦਾ ਮੂੰਹ ਚੜ੍ਹਦੇ ਵੱਲ ਹੋਵੇ, ਬਣਾਉਣ ਵਿੱਚ ਕਾਹਨ ਨਾ ਹੋਵੇ, ਚੁਣੀ ਜਾਂਦੀ ਹੈ। ਕੁੱਤੇ ਬਿੱਲੀ ਦਾ ਖਾਸ ਤੌਰ ਉੱਤੇ ਬਚਾਓ ਰੱਖਿਆ ਜਾਂਦਾ ਹੈ ਤਾਂ ਜੋ ਕੋਠੇ ਦੀ ਛੱਤ ਉੱਤੋਂ ਦੀ ਵੀ ਕੋਈ ਭੈੜੀ ਚੀਜ਼ ਨਾ ਲੰਘੇ। ਬੱਚਾ ਜੰਮਣ ਵੇਲੇ ਇਤਨਾ ਹਨੇਰਾ ਕੀਤਾ ਜਾਂਦਾ ਹੈ ਕਿ ਕਿਸੇ ਜਨਾਨੀ ਦਾ ਪਰਛਾਵਾਂ ਤੱਕ ਜਣਨੀ ਉੱਤੇ ਨਾ ਪਵੇ। ਜਣਨੀ ਦੇ ਮੰਜੇ ਹੇਠਾਂ ਜੰਤਰ ਮੰਤਰ ਵਾਲੇ ਤਵੀਤ ਅਤੇ ਮੰਤਰ ਪੜ੍ਹਾ ਕੇ ਕਰਾਇਆ ਹੋਇਆ ਪਾਣੀ ਢੱਕ ਕੇ ਰੱਖਿਆ ਜਾਂਦਾ ਹੈ। ਲੋਹੇ ਦੀ ਦੰਦਲ ਦਾਤੀ ਤੇ ਜਿੰਦੇ ਸਰ੍ਹੋਂ, ਕਣਕ ਜਾਂ ਚੌਲਾਂ ਦੇ ਦਾਣੇ ਮੰਜੇ ਦੀ ਦੌਣ ਦੇ ਸੰਘੇ ਨਾਲ ਬੰਨ੍ਹ ਦਿੱਤੇ ਜਾਂਦੇ ਤਾਂ ਕਿ ਜੇ ਕੋਈ ਇੱਲ ਬਲਾ ਪਵੇ ਤਾਂ ਲੋਹਾ ਬੰਨ੍ਹਿਆ ਦੇਖ ਕੇ ਡਰ ਜਾਵੇ। ਲੂਣ ਤੇ ਮਾਂਹ ਜਣਨੀ ਦੇ ਸਿਰ ਉੱਤੋਂ ਦੀ ਵਾਰ ਕੇ ਦਾਈ ਨੂੰ ਦੇ ਦਿੱਤੇ ਜਾਂਦੇ। ਬੱਚਾ ਜੰਮਣ ਤੋਂ ਜੇ ਮੁੰਡਾ ਹੋਵੇ, ਬੂਹੇ ਅੱਗੇ ਸ਼ਰੀਂਹ ਦੇ ਪੱਤਿਆਂ ਦੀ ਮਾਲਾ ਪਰੋ ਕੇ ਲਟਕਾਈ ਜਾਂਦੀ ਤਾਂ ਜੋ ਲੰਘਦੇ ਜਾਂਦੇ ਲੋਕਾਂ ਨੂੰ ਪਤਾ ਲੱਗ ਜਾਵੇ, ਕੋਈ ਉੱਚੀ ਬੋਲ ਨਾ ਮਾਰੇ। ਅਖੇ ਛਿਲੇ ਵਿੱਚ ਜਨਾਨੀ ਨੂੰ ਬੋਲ ਪੈਣ ਦਾ ਬੜਾ ਡਰ ਹੁੰਦਾ ਹੈ। ਕਈ ਸਿਆਣੇ ਘਰੀਂ ਬੱਚਾ ਜੰਮਣ ਸਾਰ ਕੌਲਿਆਂ ਨੂੰ ਗਿੱਲੀ ਮਿੱਟੀ ਦਾ ਥੋਬਾ ਚਮੇੜ ਦਿੰਦੇ ਹਨ। ਕਹਿੰਦੇ ਫਿਰ ਕਿਸੇ ਦੇ ਬੋਲ ਪੈਣ ਦਾ ਡਰ ਨਹੀਂ ਰਹਿੰਦਾ। ਪਹਿਲਾ ਬੱਚਾ ਹੋਵੇ ਤਾਂ ਜਨਨੀ ਨੂੰ ਕਿਹਾ ਜਾਂਦਾ ਹੈ ਕਿ ਤੂੰ ਕੋਠੇ ਦੀਆਂ ਕੜੀਆਂ ਗਿਣ। ਲੋਕ ਵਿਚਾਰ ਹੈ ਕਿ ਜਿੰਨੀਆਂ ਉਹ ਕੜੀਆਂ ਗਿਣੇ ਉਨੇ ਹੀ ਬੱਚੇ ਜੰਮਦੇ ਹਨ। ਇੱਕ ਵਾਰੀ ਇੱਕ ਅਣਜਾਣ ਕੁੜੀ ਜਿਉਂ ਗਿਣਤੀ ਕਰਨ ਲੱਗੀ, ਉਸ ਨੇ 100 ਤੱਕ ਕੜੀਆਂ ਗਿਣ ਦਿੱਤੀਆਂ। ਉਸ ਨੂੰ ਵਿੱਚੋਂ ਬਥੇਰਾ ਕਹਿਣ ਕਿ ਬੱਸ ਕਰ, ਪਰ ਉਹ ਹਟੇ ਹੀ ਨਾ। ਜਦੋਂ ਉਸ ਨੂੰ ਕੜੀਆਂ ਗਿਣਨ ਦੇ ਅਰਥ ਸਮਝਾਏ ਗਏ ਤਾਂ ਉਹ ਗਸ਼ੀ ਖਾ ਕੇ ਢਹਿ ਪਈ ਕਿ ਹਾਏ, ਮੈਂ ਹੁਣ ਇੰਨੇ ਬੱਚੇ ਕਿਵੇਂ ਜੰਮਾਂਗੀ। ਮਹਿਕਮਾ ਸੰਤਾਨ ਸੰਜਮ ਨੂੰ ਚਾਹੀਦਾ ਕਿ ਇਹ ਰਸਮ ਛੇਤੀ ਹਟਾਏ। ਬੱਚੇ ਨੂੰ ਗੁੜ੍ਹਤੀ ਦੇਣੀ ਇੱਕ ਖਾਸ ਰਸਮ ਹੈ। ਲਿਆਓ ਭਾਈ ਦਵਾਓ ਜਿਸ ਤੋਂ ਗੁੜ੍ਹਤੀ ਦਵਾਉਣੀ ਹੈ। ਦਾਈ ਦੇ ਇਸ ਐਲਾਨ ਪਿੱਛੋਂ ਟੱਬਰ ਦੇ ਚੰਗੇ ਗੁਣਾਂ ਵਾਲੇ ਜੀਅ ਦੀ ਪਰਖ ਪੜਤਾਲ ਸ਼ੁਰੂ ਹੋ ਜਾਂਦੀ। ਮੁੰਡੇ ਦੀ ਭੂਆ ਤੋਂ ਦਵਾਓ, ਤਰਸਦੀ ਨੇ ਸੁੱਖ ਨਾਲ ਮਸਾਂ ਆਹ ਦਿਨ ਵੇਖਿਆ, ਵੇਖਿਓ ਕਿਧਰੇ ਇਹ ਕਾਰਾ ਕਰ ਦਿੰਦੇ। ਉਹ ਕੌੜੀ ਵੀ ਤਾਂ ਸਾਰਾ ਦਿਨ ਸੜਦੀ ਭੁੱਜਦੀ ਰਹਿੰਦੀ ਹੈ। ਕੋਲੇ ਬੈਠਾ ਬੁੜਾ ਭਾਨੀ ਮਾਰ ਛੱਡਦਾ। ਗੁੜ੍ਹਤੀ ਕਿਤੇ ਛੋਟੀ ਜਿਹੀ ਗੱਲ ਨਹੀਂ ਹੁੰਦੀ। ਜਿਹੜਾ ਜੀਅ ਗੁੜ੍ਹਤੀ ਦੇਵੇਗਾ ਬੱਚੇ ਦਾ ਉਸ ਜਿਹਾ ਹੀ ਸੁਭਾਅ ਬਣ ਜਾਂਦਾ ਹੈ। ਸੋਚ ਵਿਚਾਰ ਪਿੱਛੋਂ ਸੀਲ ਸੰਤੋਖੀ ਗੁਣਵੰਤੇ ਬੰਦੇ ਜਾਂ ਤੀਵੀਂ ਨੂੰ ਇਸ ਰਸਮ ਲਈ ਚੁਣਿਆ ਜਾਂਦਾ। ਕੋਰੇ ਚੱਪਣ ਵਿੱਚ ਦੀਵੇ ਦੀ ਬੱਤੀ ਜਿਹੀ ਰੂੰ ਦੀ ਪੂਣੀ ਨਾਲ ਬੱਕਰੀ ਦਾ ਦੁੱਧ ਬੱਚੇ ਨੂੰ ਪਹਿਲੀ ਵਾਰ ਚੁੰਘਾ ਕੇ ਬੱਚੇ ਨੂੰ ਗੁੜ੍ਹਤੀ ਦਿੱਤੀ ਜਾਂਦੀ। ਜਨਮ ਪੱਤਰੀ ਬਣਾਉਣ ਵਾਲੇ ਬੱਚੇ ਦਾ ਜਨਮ ਦੇ ਸਮੇਂ ਅਸਮਾਨ ਉੱਤੇ ਕਿਹੜੇ-ਕਿਹੜੇ ਸਿਤਾਰੇ ਘੁੰਮ ਰਹੇ ਸੀ, ਬੱਚੇ ਦੇ ਕੋਲ ਉਸ ਵੇਲੇ ਕੌਣ-ਕੌਣ ਸਨ, ਕਿੱਧਰ ਨੂੰ ਮੰਜੇ ਦਾ ਸਿਰਹਾਣਾ ਤੇ ਦੌਣ ਸੀ, ਨਛੱਤਰਾਂ ਨੂੰ ਘੋਖ ਕੇ ਬੜੇ ਧਿਆਨ ਨਾਲ ਨੋਟ ਕਰਦੇ ਸੀ ਤਾਂ ਕਿ ਟੇਵੇ ਜਾਂ ਕੁੰਡਲੀ ਬਣਾਉਣ ਵਿੱਚ ਕੋਈ ਗਲਤੀ ਨਾ ਰਹਿ ਜਾਵੇ। ਮੁੰਡਾ ਜੰਮਣ ਦੀ ਖਬਰ ਸੁਣ ਕੇ ਆਂਢੀ ਗੁਆਂਢੀ ਵਧਾਈਆਂ ਦੇਣ ਆਉਂਦੇ। ਲਾਗੀ ਵਧਾਈਆਂ ਦਾ ਇਵਜ਼ਾਨਾ ਲੈਣ ਲਈ ਹਰੇ ਘਾਹ ਜਾਂ ਦੱਬ ਦੀਆਂ ਗੁੱਟੀਆਂ ਕਰਕੇ ਵਿੱਚ ਵਧਾਈਆਂ ਦੀ ਹਰਿਆਲੀ ਟੰਗਣ ਪੁੱਜ ਜਾਂਦੇ। ਜੜ੍ਹ ਹਰੀ ਰਹੇ। ਘਰ ਵੱਲ ਆਉਂਦੇ ਜਾਂਦੇ ਨੂੰ ਗੁੜ ਵੰਡਦੇ ਮੂੰਹ ਮਿੱਠਾ ਕਰਾਉਂਦੇ ਹਨ। ਪ੍ਰਭਾ ਨੂੰ ਵਧਾਈਆਂ, ਦੋਹਤੇ ਪੋਤੇ ਜਿਉਣ, ਵੇਲ ਵਧੇ, ਧੀਆਂ ਧਿਆਣੀਆਂ ਦੁੱਧੀਂ ਪੁੱਤੀ ਪਲਣ ਦੀਆਂ ਅਸੀਸਾਂ ਦੀਆਂ ਝੜੀਆਂ ਲਾਉਣ ਲਈ ਪੁੱਜ ਜਾਂਦੇ। ਅਗਲੇ ਦੇ ਘਰ ਦਾ ਸੱਜਰਾ ਨਜਬ ਕੈਰੋਂ ਪਾਂਡਵਾਂ ਤੱਕ ਮਿਲਾ ਕੇ ਜੌਂ ਗਿਣਨਾ ਸ਼ੁਰੂ ਕਰਨਾ। ਸਾਡੇ ਪਿੰਡ ਦਾ ਪੁੰਨਾ ਮਰਾਸੀ ਇਹੋ ਜਿਹੀਆਂ ਖਬਰਾਂ ਉਡੀਕਦਾ ਹੀ ਰਹਿੰਦਾ ਸੀ। ਪਹਿਲਾਂ ਹੀ ਤਾਰ ਰੱਖਦਾ ਕਦੋਂ ਕੁ ਕਿਸੇ ਦੇ ਘਰ ਬੱਚਾ ਜੰਮਣਾ ਹੈ। ਘਰ ਵਧਾਈਆਂ ਵਾਲਾ ਹੋਣ ਤੋਂ ਝੱਟ ਕਲਸੀਆਂ ਪਿੰਡ ਤੋਂ ਪੁੱਜ ਜਾਣਾ। ਹੱਥ ਵਿੱਚ ਮੋਟਾ ਸੋਟਾ ਲੈ ਕੇ ਬੂਹਾ ਮੱਲਣਾ। ਬੋਧਾ ਸੋਧੇ ਦਾ, ਸੋਧਾ ਗੋਧੇ ਦਾ, ਗੋਧਾ ਧੰਨੇ ਦਾ, ਧੰਨਾ ਮੰਨੇ ਦਾ। ਨਵੇਂ ਮੁੰਡੇ ਜੰਮੇ ਨੂੰ ਪ੍ਰਣਾਲੀ ਵਿੱਚ ਸ਼ਾਮਲ ਕਰਕੇ ਹੀ ਤਾਲ ਤੋੜਨੀ। ਵਧਾਈਆਂ ਪਿੱਛੋਂ ਉਸਨੇ ਪਿੰਡ ਦੀ ਵੱਡੀ ਬੀਹੀ ਵਿੱਚੋਂ ਦੀ ਆਪਣੀ ਫੇਰੀ ਸ਼ੁਰੂ ਕਰਨੀ ਤੇ ਆਪਣੇ ਟੱਪੇ ਗਾ ਕੇ ਸਾਰੇ ਪਿੰਡ ਵਿੱਚ ਮੁੰਡੇ ਜੰਮੇ ਦੀ ਸ਼ੁਭ ਖਬਰ ਗਾਉਂਦਿਆਂ ਧਾਉਂਦਿਆਂ ਪਹੁੰਚਾ ਦੇਣੀ, ਭਾਵੇਂ ਅਗਲੇ ਦੇ ਘਰ ਦੇ ਬੂਹੇ ਅੱਗੇ ਹੀ ਖੂਹ ਕਿਉਂ ਨਾ ਹੋਵੇ। ਝੌਰੀ ਇੰਨੀ ਦਿਨੀ ਜ਼ਰੂਰ ਪਾਣੀ ਭਰਨ ਆਉਂਦੀ। ਨੈਣ ਦਾ ਕੰਮ ਘਰਦਿਆਂ ਨੂੰ ਰੋਟੀਆਂ ਪਕਾ ਕੇ ਖਵਾਉਣੀਆਂ, ਜਣਨੀ ਨੂੰ ਜੋ ਵੀ ਉਹ ਖਾ ਸਕਦੀ ਹੋਵੇ ਲਾਪਸੀ ਆਦਿ ਬਣਾ ਕੇ ਦੇਣਾ ਇੱਕ ਨਿਯਤ ਕਰਮ ਹੁੰਦਾ ਸੀ। ਜੇ ਮੁੰਡਾ ਦਾਦਕੀ ਜੰਮੇ ਤਾਂ ਮੁੰਡੇ ਦੀ ਕੁਆਰੀ ਭੂਆ, ਤੇ ਜੇ ਕੁਆਰੀ ਕੁੜੀ ਨਾ ਹੋਵੇ ਤਾਂ ਸ਼ਰੀਕੇ ਦੇ ਘਰਾਂ ਵਿੱਚੋਂ ਨਾਨਕੀ ਜੰਮੇ ਤੇ ਮਾਸੀ ਦੇ ਦੁੱਧੀਂ ਧਵਾਉਣ ਦੀ ਰਸਮ ਕਰਾਈ ਜਾਂਦੀ। ਕੋਰੀ ਠੂਠੀ ਵਿੱਚ ਹਲਦੀ ਦੀ ਗੱਠੀ ਥੋੜ੍ਹੀ ਜਿਹੀ ਘਸਾ ਕੇ ਵਿੱਚ ਚਾਂਦੀ ਦਾ ਰੁਪਈਆ ਜਾਂ ਕੋਈ ਟੂਮ ਰੱਖ ਕੇ ਚੌਲ ਘੋਲ ਲਏ ਜਾਂਦੇ। ਅਖੰਡ ਪਾਠ ਦੇ ਕੁੰਭ ਦਾ ਪਾਣੀ ਜਾਂ ਗੰਗਾ ਜਲ ਲੈ ਕੇ ਹਰੇ ਘਾਹ ਦੀ ਜੂੜੀ ਨਾਲ ਦੁੱਧੀਆਂ ਧੋਤੀਆਂ ਜਾਂਦੀਆਂ। ਇਸ ਮਿਹਨਤਾਨੇ ਦੇ ਰੂਪ ਵਿੱਚ ਯਥਾ ਸ਼ਕਤ ਪੁਰਾਣੇ 1 ਰੁਪਏ ਤੋਂ ਲੈ ਕੇ ਮੈਂ ਗਾਂ ਤੱਕ ਮੁੰਮਾ ਧਵਾਈ ਵੀ ਦਿੱਤੀ ਜਾਂਦੀ। ਹਫ਼ਤੇ ਪਿੱਛੋਂ ਉਸ ਕਮਰੇ ਦੀਆਂ ਦੇਹਲੀਆਂ ਤੋਂ ਜਣਨੀ ਨੂੰ ਅੰਦਰੋਂ ਬਾਹਰ ਵਧਾਉਣ ਦੀ ਇੱਕ ਰਸਮ ਹੁੰਦੀ। ਇਸ ਦਿਨ ਤੀਕ ਜਣਨੀ ਦੇ ਬੱਚੇ ਦੀ ਬਹੁਤ ਰਾਖੀ ਕੀਤੀ ਜਾਂਦੀ। ਜਣਨੀ ਨੂੰ ਮੰਜੇ ਤੇ ਇਕੱਲੀ ਨਹੀਂ ਛੱਡਦੇ, ਬੱਚੇ ਨੂੰ ਦੇਹਲੀਆਂ ਦੇ ਅੰਦਰ ਹੀ ਰੱਖਿਆ ਜਾਂਦਾ। ਛਿਲੇ ਦੇ ਦਿਨਾਂ ਵਿੱਚ ਦਿਨ ਰਾਤ ਦੀਵੇ ਦੀ ਅਖੰਡ ਜੋਤ ਜਗਦੀ ਰਹਿੰਦੀ ਤਾਂ ਜੋ ਅੱਗ ਨੂੰ ਵੇਖ ਕੇ ਕੋਈ ਮਾੜੀ ਚੀਜ਼ ਨਾ ਆਵੇ। 8ਵੇਂ ਤੇ 18ਵੇਂ ਦਿਨ ਹੀ ਨਹੀਂ, 8ਵੇਂ 18ਵੇਂ ਮਹੀਨਿਆਂ ਤੇ ਵਰ੍ਹਿਆਂ ਤੱਕ ਵੀ ਖਾਸ ਧਿਆਨ ਰੱਖਿਆ ਜਾਂਦਾ। ਇੰਨੀ ਦਿਨੀ ਬੱਚਿਆਂ ਨੂੰ ਭੈੜੀਆਂ ਰੂਹਾਂ ਦੇ ਪੈ ਜਾਣ ਦਾ ਡਰ ਹੁੰਦਾ ਹੈ। ਬਾਹਰ ਵਧਾਉਣ ਵਾਲੇ ਚੰਗੇ ਮਾੜੇ ਦਿਨ ਦਾ ਖਾਸ ਧਿਆਨ ਰੱਖਦੇ। ਵਾਰ ਅਰਥਾਤ ਸ਼ੁੱਕਰ ਹੋਵੇ ਤਾਂ ਇਸ ਦਿਨ ਮੁੰਡਾ ਜੰਮਣ ਪਿੱਛੋਂ ਬਾਹਰ ਵਧਾਉਣਾ ਚੰਗਾ, ਕੁੜੀ ਜੰਮੇ ਤਾਂ ਮੰਦਾ ਸਮਝਿਆ ਜਾਂਦਾ। ਵਾਰ ਨੂੰ ਕੁੜੀਆਂ ਆ ਕੇ ਹੋਰ ਬਾਰ ਬੂਹਾ ਮੱਲਣਗੀਆਂ, ਜਾਣੀ ਲੜਕੀਆਂ ਵੱਧ ਜੰਮਣਗੀਆਂ। ਜੇ ਮੁੰਡੇ ਵਧੇਰੇ ਜੰਮਣ ਫਿਰ ਰੱਬ ਤੋਂ ਹੋਰ ਲੈਣਾ ਹੀ ਕੀ ਹੋਇਆ, ਨੰਗੇ ਪੁੱਤ ਚੋਰਾਂ ਨਾਲ ਖੇਡਣ। ਬਹੁਤ ਸਾਰੀਆਂ ਸੋਚਾਂ ਹੁੰਦੀਆਂ ਸੀ ਲੋਕਾਂ ਦੀਆਂ ਉਸ ਵੇਲੇ। ਅੱਜ ਵੀ ਲੋਕਾਂ ਨੂੰ ਮੁੰਡੇ ਦੀ ਤਾਂਘ ਤਾਂ ਬੇਸ਼ੱਕ ਰਹਿੰਦੀ ਹੈ, ਪਰ ਘਟ ਗਈ ਹੈ। ਅੱਜ ਕੱਲ੍ਹ ਧੀਆਂ ਨੂੰ ਵੀ ਮੁੰਡਿਆਂ ਦੇ ਬਰੋਬਰ ਹੀ ਸਮਝਿਆ ਜਾਂਦਾ ਹੈ। ਗੱਲਾਂ ਬਾਤਾਂ ਆਪਾਂ ਕਰ ਰਹੇ ਹਾਂ ਜਨਮ ਸਮੇਂ ਦੀ ਜਿਹੜੇ ਰਸਮ ਰਿਵਾਜ ਹੁੰਦੇ ਸੀ ਉਹਨਾਂ ਬਾਰੇ। ਅੱਗੇ ਆਪਾਂ ਗੱਲਬਾਤ ਕਰਦੇ ਹਾਂ ਸ਼ੁਰੂ। 7ਵੇਂ, 9ਵੇਂ, 11ਵੇਂ ਜਿਸ ਦਿਨ ਚੰਗਾ ਦਿਨ ਆ ਜੁੜੇ, ਮੁੰਡੇ ਦੀ ਮਾਂ ਨੂੰ ਬਾਹਰ ਵਧਾਇਆ ਜਾਂਦਾ ਹੈ। ਬਾਹਰ ਵਧਾਉਣ ਤੋਂ ਪਹਿਲਾਂ ਜਣਨੀ ਨੂੰ ਨੁਹਾਇਆ ਜਾਂਦਾ ਹੈ। ਪੁਰਾਣੇ ਖਿਆਲਾਂ ਦੇ ਲੋਕ ਪਹਿਲੇ ਦਿਨ ਨਹਾਉਣ ਵਾਲੇ ਪਾਣੀ ਵਿੱਚ ਹਰੀ ਮੇਥੀ ਜਾਂ ਹਰੇ ਚਾਰੇ ਨੂੰ ਉਬਾਲ ਕੇ ਨਵਾਉਂਦੇ ਆ। ਜਿਸ ਥਾਂ ਪਟੜਾ ਡਾਹ ਕੇ ਨੁਹਾਇਆ ਹੁੰਦਾ ਹੈ, ਬ੍ਰਾਹਮਣੀ ਜਾਂ ਨੈਣ ਉਸ ਥਾਂ ਉੱਤੇ ਲੀਕਾਂ ਕੱਢ ਕੇ ਚੌਂਕ ਪੂਰ ਦਿੰਦੀ ਹੈ। ਪੂਰੇ ਹੋਏ ਚੌਂਕ ਉੱਤੇ ਨਹਾ ਕੇ ਇੱਥੇ ਹੀ ਕੱਪੜੇ ਬਦਲੇ ਜਾਂਦੇ ਹਨ। ਬੱਚੇ ਨੂੰ ਪਹਿਲਾਂ ਝੱਗਾ ਕਿਸੇ ਘਰ ਦੇ ਭਲੇ ਜੀ ਦੇ ਪੁਰਾਣੇ ਕੱਪੜੇ ਕੱਢ ਕੇ ਸਿਲਾਉਂਦੇ ਹਨ। ਸ਼ਰਧਾਲੂ ਗੁਰਦੁਆਰੇ ਘਰ ਨਵਾਂ ਰੁਮਾਲਾ ਦੇ ਕੇ ਪੁਰਾਣਾ ਰੁਮਾਲਾ ਲਿਆ ਕੇ ਬੱਚੇ ਦਾ ਪਹਿਲਾ ਝੱਗਾ ਉਸ ਦਾ ਸਿਲਾ ਕੇ ਪਾਉਂਦੇ ਆ। ਜਣਨੀ ਦੇ ਬੂਹਿਓਂ ਬਾਹਰ ਨਿਕਲਣ ਤੋਂ ਪਹਿਲਾਂ ਦੋਹਾਂ ਕੌਲਿਆਂ ਉੱਤੇ ਤੇਲ ਚੋ ਕੇ ਬਚਦਾ ਤੇਲ ਸੱਜੇ ਕੌਲੇ ਉੱਤੇ ਡੋਲ੍ਹ ਦਿੰਦੇ ਆ। 7, 9 ਜਾਂ 11 ਮੰਡਿਆਂ ਉੱਤੇ ਤਕੜਾ ਸਾਰਾ ਕੜਾਹ ਰੱਖ ਕੇ ਜਣਨੀ ਦੀ ਝੋਲੀ ਵਿੱਚ ਉਹ ਲੱਦ ਦਿੱਤਾ ਜਾਂਦਾ ਹੈ। ਨਾਲ ਹੀ ਉਸ ਨੂੰ ਸਮਝੌਤੀ ਦਿੱਤੀ ਜਾਂਦੀ ਹੈ ਕਿ ਜਿੰਨਾ ਰੱਜ ਕੇ ਖਾਵੇਂਗੀ ਓਨੀ ਹੀ ਮੁੰਡੇ ਦੀ ਨੀਤ ਭਰੇਗੀ, ਨਹੀਂ ਤਾਂ ਲੋਕ ਮੁੰਡੇ ਨੂੰ ਛਿਲੇ ਦਾ ਭੁੱਖਾ ਕਹਿਣਗੇ।
ਉਸ ਵਿਚਾਰੀ ਨੇ ਉਸ ਵੇਲੇ ਕਿੰਨਾ ਕੁ ਖਾ ਸਕਣਾ ਹੁੰਦਾ, ਇੱਕ ਦੋ ਬੁਰਕੀਆਂ ਇੱਕ ਗੋਡੇ ਉੱਤੇ ਥਾਲੀ ਧਰ ਕੇ ਪਿੱਛੋਂ ਰਹਿੰਦਾ ਦਾਈ ਦੇ ਪੱਲੇ ਪਾ ਦਿੰਦੀ ਹੈ। ਜਣਨੀ ਇਸ ਵੇਲੇ ਕਿਸੇ ਮਨੁੱਖ ਦੀ ਜੁੱਤੀ ਪਾ ਕੇ, ਜਿਹੜੀ ਵਾਹ ਲੱਗਦੀ ਨੈਣ ਆਪਣੇ ਨਾਈ ਦੀ ਲਿਆਉਂਦੀ ਹੈ, ਗੁੱਤ ਨੂੰ ਖੰਮਣੀ ਬੰਨ੍ਹ ਕੇ ਫੁਲਕਾਰੀ ਵਿੱਚ ਲਪੇਟੀ ਦੇਹਲੀਓਂ ਬਾਹਰ ਆ ਜਾਂਦੀ ਹੈ। ਬਾਹਰ ਆਉਣ ਵੇਲੇ ਸੂਰਜ ਦੀ ਚਮਕ ਦੇ ਬਚਾਓ ਤੇ ਪਹਿਲਾਂ ਚੰਗੇ ਬੰਦੇ ਮੱਥੇ ਲੱਗਣ ਦਾ ਪ੍ਰਬੰਧ ਖਾਸ ਤੌਰ ਤੇ ਕੀਤਾ ਜਾਂਦਾ ਹੈ। ਜੇ ਕੁੜੀ ਜਣੇਪੇ ਵੇਲੇ ਪੇਕੇ ਗਈ ਹੋਵੇ ਤਾਂ ਬੀਹੀ ਵਿਹੜੇ ਅੰਦਰ, ਜੇ ਸਹੁਰੀ ਹੋਵੇ ਤਾਂ ਸਾਰੇ ਪਿੰਡ ਦੇ ਘਰੀਂ ਦੋ ਦੋ ਮੰਡੇ ਤੇ ਇੱਕ ਇੱਕ ਗਲੋਲੀ ਜਾਂ ਗੋਲੀ ਜੋ ਕੜਾਹ ਦੀ ਪਿੰਨੀ ਹੁੰਦੀ ਹੈ, ਮੰਡਿਆਂ ਉੱਤੇ ਧਰ ਕੇ ਆਂਢ ਗੁਆਂਢ ਫੇਰਿਆ ਜਾਂਦਾ ਹੈ। ਜਣਨੀ ਦੇ ਬਾਹਰ ਵਧਣ ਦੀ ਖਬਰ ਸੁਣ ਕੇ ਪਿੰਡ ਦੇ ਲਾਗੀ ਜੋਗੀ ਵਧਾਈਆਂ ਲੈਣ ਲਈ ਵਹੀਰਾਂ ਪਾ ਦਿੰਦੇ ਹੈ। ਚਮਾਰ ਲਾਲ ਲਾਲ ਖੱਲ ਦੇ ਨਿੱਕੇ ਨਿੱਕੇ ਮੋਜੇ ਤੇ ਦਾਈ ਨਿੱਕੇ ਨਿੱਕੇ ਚਾਂਦੀ ਦੇ ਘੁੰਗਰੂਆਂ ਨਾਲ ਇੱਕ ਕਾਲਾ ਨਜ਼ਰ ਬੱਟੂ ਪਾਉਂਦੀ ਹੈ। ਮੁੰਡੇ ਦੇ ਚਾਂਦੀ ਦੀ ਤੜਾਗੀ ਸੁਨਿਆਰੀ ਪਾ ਕੇ ਆਪਣਾ ਬਣਦਾ ਲਾਗ ਲਗਾਨ ਲੈ ਲੈਂਦੀ ਹੈ। ਜਣਨੀ ਦੇ ਟੁਰਨ ਫਿਰਨ ਜੋਗੀ ਹੋ ਜਾਣ ਤੋਂ ਚੰਗੇ ਦਿਨ ਦੇਖ ਕੇ ਮੂੰਹ ਹਨੇਰੇ ਬਾਹਰ ਜੰਗਲ ਪਾਣੀ ਲਿਜਾਇਆ ਜਾਂਦਾ ਹੈ। ਜਿਸ ਭਾਂਡੇ ਵਿੱਚ ਪਾਣੀ ਹੁੰਦਾ ਉਸ ਵਿੱਚ ਕਈ ਲੋਹੇ ਦਾ ਟੁਕੜਾ ਪਾ ਲੈਂਦੀਆਂ ਤੇ ਬਾਹਰੋਂ ਆਉਣ ਵੇਲੇ ਘਾਹ ਜਾਂ ਦੱਬ ਪੁੱਟ ਲਿਆਉਂਦੀਆਂ। ਇਹਨਾਂ ਚੀਜ਼ਾਂ ਨੂੰ ਨਵ ਜੰਮੇ ਮੁੰਡੇ ਦੇ ਸਿਰਹਾਣੇ ਰੱਖਿਆ ਜਾਂਦਾ ਹੈ। ਜੇ ਜਣਨੀ ਪੇਕੇ ਘਰ ਹੋਵੇ, ਇਸ ਖਬਰ ਦੀ ਖੁਸ਼ੀ ਸਾਂਝੀ ਕਰਨ ਲਈ ਖੰਮਣੀਆਂ ਬੰਨ੍ਹ ਕੇ ਸਹੁਰਿਆਂ ਨੂੰ ਗੁੜ ਦੀ ਭੇਲੀ ਭੇਜੀ ਜਾਂਦੀ ਹੈ। ਸਹੁਰਿਆਂ ਤੇ ਪੇਕਿਆਂ ਵਿੱਚੋਂ ਜਿਸ ਨੂੰ ਵੀ ਭੇਲੀ ਪੁੱਜੇ, ਇਹ ਫਿਰ ਉਹਨਾਂ ਦਾ ਫਰਜ਼ ਹੁੰਦਾ ਹੈ ਕਿ ਉਹ ਛੇਤੀ ਹੀ ਜਣਨੀ ਨੂੰ ਪੰਜੀਰੀ ਕਰਕੇ ਭੇਜਣ। ਸਰਦੇ ਪੁੱਜਦੇ ਘਰ ਪੰਜੀਰੀ ਵਿੱਚ ਸੁੱਕੇ ਮੇਵੇ ਪਾਉਂਦੇ ਹੈ। ਆਮ ਲੋਕ ਮੇਥੇ ਤੇ ਹੋਰ ਸਿਹਤ ਲਈ ਲਾਭਵੰਦ ਵਸਤਾਂ, ਕਤੀਰਾ ਗੂੰਦ ਜਿਹੀਆਂ ਚੀਜ਼ਾਂ ਰਲਾ ਦਿੰਦੇ ਹੈ। ਕਈ ਵਾਰ ਸਹੁਰੇ ਪੰਜੀਰੀ ਨਾਈ ਹੱਥ ਭੇਜ ਦਿੰਦੇ ਹੈ, ਪਰ ਅੱਜ ਕੱਲ੍ਹ ਵਾਹ ਲੱਗਦੀ ਘਰ ਦਾ ਮੋਹਰੀ ਜੇ ਜਣਨੀ ਦੇ ਘਰ ਵਾਲਾ ਘੁੱਦੂ ਮੇਲੀ ਹੋਵੇ ਤਾਂ ਨਾਈ ਦੇ ਨਾਲ ਮੁੰਡੇ ਦਾ ਦਾਦਾ ਆਪ ਆਉਂਦਾ ਹੈ ਕਿ ਚਲੋ ਇਸ ਬਹਾਨੇ ਛੋਟਾ ਜਿਹਾ ਪੋਤਾ ਵੀ ਦੇਖ ਆਵਾਂਗੇ। ਨਾਈ ਨੂੰ ਇਸ ਲਈ ਨਾਲ ਲਿਆ ਜਾਂਦਾ ਹੈ ਕਿ ਖਬਰ ਦੇਣ ਵਾਲੇ ਨੂੰ ਲਾਗ ਤੇ ਕੁੜਤੀ ਲੀੜਾ ਜੋ ਉਹਨਾਂ ਨੇ ਆਪਣੇ ਘਰੋਂ ਦਿੱਤਾ ਹੁੰਦਾ ਹੈ, ਅਗਲੇ ਸਾਡੇ ਨਾਈ ਨੂੰ ਵੀ ਉਹੋ ਜਿਹਾ ਹੀ ਦੇਣ। ਆਖੇ ਇਹ ਪੁਰਾਣੀ ਰਸਮ ਹੈ। ਇਉਂ ਪੰਜੀਰੀ ਹਰ ਤਰ੍ਹਾਂ ਸੁੱਚੀ ਰੱਖ ਕੇ ਬੜੇ ਧਿਆਨ ਨਾਲ ਲਿਜਾਈ ਜਾਂਦੀ ਹੈ। ਲੈ ਜਾਣ ਵਾਲੇ ਨੂੰ ਸਮਝਾਇਆ ਜਾਂਦਾ ਹੈ, ਇਹ ਸੱਗੀ ਰਤੀ ਛਿਲੇ ਦੀ ਚੀਜ਼ ਨੂੰ 100 ਬਿੱਜ ਪੈਂਦੀ ਹੈ, ਇਸ ਲਈ ਮੈਂ ਵਿੱਚ ਲੋਹਾ ਰੱਖ ਦਿੱਤਾ, ਪਰ ਮਾੜੇ ਥਾਂ ਨਾ ਰੱਖਿਓ। ਘਰ ਦੀ ਬੜੀ ਬਹੂ ਜਾਂ ਕਾਕੇ ਦੀ ਦਾਦੀ ਪੂਰੀ ਤਰ੍ਹਾਂ ਆਪਣੇ ਵੱਲੋਂ ਪੰਜੀਰੀ ਲੈ ਜਾਣ ਵਾਲੇ ਨੂੰ ਤਕੀਦ ਕਰਕੇ ਤੋਰਦੀ ਹੈ। ਪੰਜੀਰੀ ਜਣਨੀ ਨੂੰ ਖਵਾਉਣੀ ਉਤਨੀ ਜ਼ਰੂਰੀ ਨਹੀਂ ਹੁੰਦੀ ਜਿੰਨੀਆਂ ਰਸਮਾਂ ਪੂਰੀਆਂ ਕਰਨੀਆਂ। ਪਹਿਲਾਂ ਵੱਡੇ ਵਡੇਰਿਆਂ ਦੇ ਨਾਂ ਦੀ ਵੱਖਰੀ ਕੱਢ ਕੇ ਨਿਆਣਿਆਂ ਵਿੱਚ ਵੰਡੀ ਜਾਂਦੀ ਹੈ, ਫਿਰ ਤਗੜੀ ਸਾਰੀ ਦਾਈ ਨੂੰ ਦੇ ਦਿੱਤੀ ਜਾਂਦੀ ਹੈ, ਜਿਵੇਂ ਦਾਈ ਨੂੰ ਵੀ ਬੱਚਾ ਜੰਮਣ ਵੇਲੇ ਕੋਈ ਸੰਕਟ ਸਹਿਣਾ ਪਿਆ ਹੋਵੇ। ਉਸ ਪਿੱਛੋਂ ਪਰਾਤ ਵਿੱਚ ਆਪਣੀ ਤੇ ਸਹੁਰਿਆਂ ਵੱਲੋਂ ਆਈ ਪੰਜੀਰੀ ਪਾ ਕੇ ਆਂਢ ਗੁਆਂਢ ਥੋੜ੍ਹੀ ਥੋੜ੍ਹੀ ਦਿਖਾਈ ਜਾਂਦੀ ਹੈ, ਦਿਖਾਵਾ ਜੋ ਕਰਨਾ ਹੋਇਆ। ਜੋ ਸਰਦਾ ਬਣਦਾ ਹੈ, ਅਗਲਾ ਕਿਹੜਾ ਕਸਰ ਛੱਡਦਾ ਭਾਈ, ਆਹ ਸਹੁਰਿਆਂ ਤੋਂ ਆਈ ਹੈ, ਬਥੇਰਾ ਕੁਝ ਪਾਇਆ ਵਿੱਚ।
ਆਹ ਜਿਹੋ ਜਿਹੀ ਸਾਤੋਂ ਸਰਦੀ ਸੀ, ਅਸੀਂ ਸੇਰ ਕੁ ਆਟਾ ਕੱਚਾ ਭੁੰਨ ਕੇ ਕਰ ਦਿੱਤੀ ਹੈ। ਨਿਮਰਤਾ ਕੀ ਦਿਖਾਉਂਦੀ ਹੈ, ਆਪਣੇ ਘਰ ਲਈ ਮੋੜਵੀਂ ਕੀਰਤੀ ਲਈ ਬੂਹੇ ਵੀ ਖੋਲ੍ਹਦੀ ਚਲੀ ਜਾਂਦੀ ਹੈ। ਲੈ ਭੈਣੇ, ਤੁਹਾਡੇ ਵਰਗੀ ਉਹਨਾਂ ਤੋਂ ਕਿੱਥੇ ਬਣਨੀ ਸੀ। ਮੈਨੂੰ ਤਾਂ ਉਹਨਾਂ ਦਾ ਆਟਾ ਕੱਚਾ ਹੀ ਰਹਿ ਗਿਆ ਮਾਲੂਮ ਹੁੰਦਾ। ਦੇਖਿਓ ਕਿਧਰੇ ਦਵਾਈਆਂ ਦੇ ਲਾਲਚ ਪਹਿਲਾਂ ਅੱਲੇ ਹੱਡੀਂ ਇਹ ਨਾ ਖਵਾ ਬੈਠਿਓ। ਜੇ ਖਾਣੀ ਹੋਊ ਤਾਂ 15-20 ਦਿਨਾਂ ਪਿੱਛੋਂ ਆਪੇ ਖਾਧੀ ਜਾਊ। ਉਦੋਂ ਇੱਕ ਵਾਰ ਕੜਾਹੀ ਚੜ੍ਹਾ ਕੇ ਸੇਕ ਜ਼ਰੂਰ ਦਵਾ ਲੈਣਾ। ਕੀ ਉਹਨਾਂ ਨੇ ਇਕੱਲੀ ਪੰਜੀਰੀ ਭੇਜੀ ਹੈ? ਦਾਈ ਤੇ ਨੈਣ ਨੂੰ ਕੱਪੜਾ ਲੀੜਾ ਨਹੀਂ ਭੇਜਿਆ? ਸੁੱਖ ਨਾਲ ਉਹਨਾਂ ਨੂੰ ਕੁੜਤੀ ਸੁੱਥਣ ਦਾ ਤਿਉਰ ਦੇਣਾ ਬਣਦਾ ਸੀ। ਗੁਆਂਢਣ ਝੱਟ ਟਕੋਰ ਲਾ ਦਿੰਦੀ, ਹਾਂ ਭੈਣੇ, ਲੀੜੇ ਹੀ ਭੇਜਿਆ। ਮੈਂ ਕਿਹਾ ਕੀ ਘਰ ਘਰ ਚੁੱਕੀ ਫਿਰਨਾ, ਦਾਲਾਂ ਵੇਲੇ ਸਭਨਾਂ ਨੂੰ ਇਕੱਠੇ ਹੀ ਵਿਖਾ ਦਿਆਂਗੇ। ਬੜਾ ਚੰਗਾ ਹੋਇਆ ਭਾਈ, ਬਥੇਰਾ ਕੁਝ ਹੈ, ਰੱਬ ਇਸ ਜੀ ਨੂੰ ਭਾਗ ਲਾਵੇ, ਸਭ ਕੁਝ ਇਸੇ ਵਿੱਚ ਹੀ ਆ ਗਿਆ। ਇਹ ਤਾਂ 4 ਦਿਨ ਦੀ ਵਾਹ ਵਾਹ ਹੁੰਦੀ ਹੈ, ਹੋਰ ਕੱਪੜੇ ਲੀੜੇ ਕਿਹੜਾ ਮੁੰਡੇ ਨੇ ਜਾਂ ਮੁੰਡੇ ਦੀ ਮਾਂ ਨੇ ਉਦੋਂ ਹੀ ਪਾਉਣੇ ਹੁੰਦੇ ਐ। ਇਸ ਵੇਲੇ ਇਸ ਤਰ੍ਹਾਂ ਦੇ ਸਵਾਲਾਂ ਜਵਾਬਾਂ ਵਿੱਚ ਤਰਜਮਾਨੀ ਕਰਨਾ ਜ਼ਰੂਰੀ ਮੰਨਿਆ ਜਾਂਦਾ ਹੈ। ਸਿਆਣੀਆਂ ਸੁਆਣੀਆਂ ਕਿਵੇਂ ਚੁੱਪ ਰਹਿਣ। ਇਸੇ ਤਰ੍ਹਾਂ ਦੋਸਤੋ ਸ਼ਾਮ ਨੂੰ ਲੀੜੇ ਕੱਪੜੇ ਵਿਖਾਏ ਜਾਂਦੇ ਐ, ਸਾਰੇ ਆਂਢੀਆਂ ਗੁਆਂਢੀਆਂ ਨੂੰ ਸੱਦਾ ਜਾਂਦਾ ਹੈ। ਜਨਾਨੀਆਂ ਕੱਪੜੇ ਵੀ ਦੇਖ ਜਾਂਦੀਆਂ ਤੇ ਨਾਲ ਨਾਲ ਬਾਹਰ ਜਾਣ ਲੱਗੀਆਂ ਸਾਰੇ ਉਹਨਾਂ ਦੇ ਧੋਣੇ ਵੀ ਧੋ ਜਾਂਦੀਆਂ ਕਿ ਜਿਹੜੇ ਪੁਰਾਣੇ ਲੀੜੇ ਸੀ ਉਹ ਚੱਕ ਕੇ ਰੱਖ ਦਿੱਤੇ, ਚੱਜ ਦੇ ਲੀੜੇ ਨਹੀਂ ਦਿੱਤੇ। ਇਸ ਤਰ੍ਹਾਂ ਦਾ ਪੁਰਾਣਾ ਮਾਹੌਲ ਹੁੰਦਾ ਸੀ ਮਿੱਤਰੋ, ਜਦੋਂ ਮੁੰਡਾ ਜਾਂ ਕੁੜੀ ਜੰਮਦੇ ਸੀ, ਖਾਸ ਕਰ ਮੁੰਡੇ ਵੇਲੇ ਸਾਰੀਆਂ ਰਹੁ ਰੀਤਾਂ ਕੀਤੀਆਂ ਜਾਂਦੀਆਂ ਸੀ।
ਇਹ ਸੀ ਆਪਣਾ ਅੱਜ ਦਾ ਪ੍ਰੋਗਰਾਮ, ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਣਾ ਗਿਆਨੀ ਗੁਰਦਿੱਤ ਸਿੰਘ ਹਰਾਂ ਦੀ ਲਿਖੀ ਕਿਤਾਬ ਮੇਰਾ ਪਿੰਡ ਦੇ ਵਿੱਚੋਂ। ਦੋਸਤੋ, ਤੁਸੀਂ ਵੀ ਕੋਈ ਕਹਾਣੀ ਜਾਂ ਕੋਈ ਆਪਣੀ ਰਚਨਾ ਮੈਨੂੰ ਭੇਜਣੀ ਚਾਹੁੰਦੇ ਹੋ ਤਾਂ ਮੇਰਾ ਈਮੇਲ ਦਾ ਐਡਰੈਸ ਹੈ satwinderrajpal@gmail.com। ਇਸ 'ਤੇ ਤੁਸੀਂ ਮੈਨੂੰ ਮੇਲ ਕਰ ਸਕਦੇ ਹੋ। ਮੈਂ ਤੁਹਾਡੀ ਕਹਾਣੀ ਜਾਂ ਹੋਰ ਰਚਨਾ ਨੂੰ ਜ਼ਰੂਰ ਆਪਣੇ ਪ੍ਰੋਗਰਾਮ ਦੇ ਸ਼ਾਮਲ ਕਰਾਂਗਾ, ਤੁਹਾਡੇ ਨਾਂ ਦਾ ਜ਼ਿਕਰ ਵੀ ਕਰਾਂਗਾ। ਜਾਂ ਤੁਸੀਂ ਮੈਨੂੰ ਮੇਰੇ WhatsApp number 9878800782 ਤੇ ਭੇਜ ਸਕਦੇ ਹੋ। ਚੰਗੀ ਸੋਹਣੀ ਲਿਖਤ ਹੋਵੇ, ਸਮਾਜਿਕ ਲਿਖਤ ਹੋਵੇ ਤੇ ਸਾਡੇ ਪਰਿਵਾਰਾਂ ਦੇ ਵਿੱਚ ਸੁਣਨ ਵਾਲੀ ਹੋਵੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਤੇ ਦੋਸਤੋ, ਹੁਣ ਮੈਨੂੰ ਪ੍ਰੋਗਰਾਮ ਖਤਮ ਕਰਨ ਦੀ ਦਿਓ ਇਜਾਜ਼ਤ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਕ ਪ੍ਰੋਗਰਾਮ ਮੈਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ ਦੇ ਪਿੰਡ Sikhwala ਤੋਂ ਪੇਸ਼ ਕਰ ਰਿਹਾ ਸਾਂ। ਤੁਹਾਡਾ ਦੋਸਤ ਤੇ ਹੋਸਟ Satwinder Singh Rajpal, ਪਿੰਡ Sikhwala. ਪ੍ਰੋਗਰਾਮ ਨੂੰ ਦੋਸਤੋ ਅਗਾਂਹ ਸ਼ੇਅਰ ਕਰਨਾ ਨਾ ਭੁੱਲਿਓ। ਮੇਰੇ ਚੈਨਲ ਨੂੰ, Satwinder Singh Rajpal YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਕਰਿਓ। ਬਹੁਤ ਬਹੁਤ ਸ਼ੁਕਰੀਆ। ਜਿਉਂਦੇ ਵਸਦੇ ਤੇ ਹਮੇਸ਼ਾ ਹੱਸਦੇ ਰਹੋ। ਪਰਮਾਤਮਾ ਤੁਹਾਨੂੰ ਦੋਸਤੋ ਹਮੇਸ਼ਾ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਇਜਾਜ਼ਤ ਚਾਹੁੰਦਾ ਦੋਸਤੋ, ਰੱਬ ਰਾਖਾ ਜੀ।